ਕਹਿੰਦੇ ਕਿ ਤੁਹਾਡੇ ਕੋਲ ਇੱਕ ਹੀ ਚੁਆਇਸ ਹੈ, ਜਾਂ ਤਾਂ ਤੁਸੀਂ ਆਪਣਾ ਕੜਾ ਤੇ ਕਿਰਪਾਨ ਲਾ ਕੇ ਐਗਜ਼ਾਮ ਦਿਓ, ਨਹੀਂ ਤਾਂ ਨਹੀਂ ਲਾ ਸਕਦੇ ਤਾਂ ਤੁਸੀਂ ਆਪਣਾ ਚਲੇ ਜਾਓ। ਦਿੱਕਤ ਹੈ, ਐਗਜ਼ਾਮ ਦੇਣਾ ਤਾਂ ਤੁਸੀਂ ਲਾਣੇ 'ਚ ਕੀ ਪ੍ਰੋਬਲਮ? ਮੈਂ ਕਿਹਾ ਸਰ, ਇਹ ਮੈਨੂੰ ਅਗਰ ਮੈਂ ਅੰਮ੍ਰਿਤ ਛਕਿਆ ਨਾ ਤਾਂ ਇਹ ਮੇਰੇ ਟਿਲ ਡੈਥ ਤੱਕ ਮੇਰੇ ਨਾਲ ਹੀ ਜਾਏਂਗੇ ਮੇਰੇ ਕਕਾਰਾਂ, ਚਾਹੇ ਮੈਂ ਕਿੰਨਾ ਕੁ ਪਰਮਾਤਮਾ ਨੂੰ ਮੰਨਦੀ ਹਾਂ, ਨਹੀਂ ਮੰਨਦੀ, ਉਹ ਅਲੱਗ ਮੈਟਰ ਹੋ ਗਿਆ।
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜੋ ਪਿਛਲੇ ਦਿਨੀ ਰਾਜਸਥਾਨ ਜੋਧਪੁਰ ਦੇ ਵਿੱਚ ਲਾਅ ਦਾ ਪੇਪਰ ਹੋਇਆ, ਉਸ ਵਿੱਚ ਦੋਸਤੋ ਸਿੱਖ ਭੈਣ ਵੀ ਪੇਪਰ ਦੇਣ ਦੇ ਲਈ ਗਈ, ਪਰ ਦੋਸਤੋ ਸਿੱਖ ਭੈਣ ਨੂੰ ਪੇਪਰ ਦੇਣ ਤੋਂ ਪਹਿਲਾਂ ਉੱਥੋਂ ਦੇ ਜੋ ਅਧਿਕਾਰੀ ਸੀ ਉਹਨਾਂ ਨੇ ਆਪਣੇ ਕਕਾਰ ਲਾਹੁਣ ਦੇ ਲਈ ਕਿਹਾ। ਨਾਲ ਹੀ ਦੋਸਤੋ, ਪਿਛਲੇ ਦਿਨੀ ਜੋ ਦਰਬਾਰ ਸਾਹਿਬ ਵਿਖੇ archana makwana ਨਾਮ ਦੀ ਲੜਕੀ ਵੱਲੋਂ ਯੋਗਾ ਕਰਕੇ ਆਪਣੀਆਂ ਫੋਟੋਆਂ ਵਾਇਰਲ ਕੀਤੀਆਂ ਗਈਆਂ, ਉਸ ਨੂੰ ਲੈ ਕੇ ਵੀ ਦੋਸਤੋ ਸਿੱਖ ਪ੍ਰਚਾਰਕ ਵੱਲੋਂ ਆਪਣੇ ਵਿਚਾਰ ਰੱਖੇ ਗਏ ਨੇ। ਆਓ ਦੋਸਤੋ, ਕੀ ਹੈ ਪੂਰਾ ਮਾਮਲਾ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਮੈਂ ਅੰਬਾਲਾ ਕੈਂਟ ਦੀ ਰਹਿਣ ਵਾਲੀ ਹਾਂ ਤੇ ਮੈਂ ਕਰੰਟਲੀ ਰਿਆਤ ਕਾਲਜ ਆਫ ਲਾਅ, ਜੋ ਕਿ ਰੂਪਨਗਰ ਦੇ ਵਿੱਚ ਮਤਲਬ ਕਿ ਸਿਚੁਏਟਿਡ ਹੈ, ਉੱਥੇ ਮੈਂ ਐਜ਼ ਐਨ ਅਸਿਸਟੈਂਟ ਪ੍ਰੋਫੈਸਰ ਪੜ੍ਹਾ ਰਹੀ ਹਾਂ ਬੱਚਿਆਂ ਨੂੰ, ਲਾਅ ਦੇ ਸਟੂਡੈਂਟਸ ਨੇ, ਤੇ ਮੈਂ ਪਰਸੂਇੰਗ ਕਰ ਰਹੀ ਹਾਂ PhD, ਜੋ ਕਿ ਮੇਰਾ ਲਾਸਟ ਈਅਰ ਚੱਲ ਰਿਹਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਤੇ ਸਰ, ਸਾਈਡ ਬਾਈ ਸਾਈਡ ਮੈਂ ਜੁਡੀਸ਼ਰੀ ਦੀ ਵੀ ਪ੍ਰੀਪਰੇਸ਼ਨ ਕਰ ਰਹੀ ਹਾਂ ਤੇ ਮੈਂ ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰ ਰਹੀ ਹਾਂ ਜਦੋਂ ਤੋਂ ਮੈਂ ਆਪਣੀ LLB start ਕੀਤੀ ਸੀ ਉਦੋਂ ਤੋਂ। ਤੇ ਸਰ, ਜੁਡੀਸ਼ਰੀ ਦੀ ਪ੍ਰੀਪਰੇਸ਼ਨ ਕਰਦੇ ਹੋਏ ਮੇਰਾ ਇੱਕ ਐਗਜ਼ਾਮ ਸੀ ਜੋ ਕਿ ਰਾਜਸਥਾਨ ਜੁਡੀਸ਼ਰੀ ਸਰਵਿਸ ਤੋਂ ਰਿਲੇਟਡ ਸੀ, ਜਿੱਥੇ ਮੇਰਾ ਸੈਂਟਰ ਪਿਆ ਜੋਧਪੁਰ। 23 ਜੂਨ ਨੂੰ ਮੇਰਾ ਐਗਜ਼ਾਮ ਸੀ, ਜੋ ਕਿ ਰੀਸੈਂਟਲੀ ਲਾਸਟ ਵੀਕ ਹੋਇਆ। ਤੇ ਮੈਂ ਇੱਥੇ ਤੋਂ ਆਪਣਾ ਜੋਧਪੁਰ ਗਈ ਹਾਂ ਐਗਜ਼ਾਮ ਦੇਣ ਵਾਸਤੇ। ਉੱਥੇ ਕੀ ਹੋਇਆ ਕਿ ਮੈਂ ਕਿਊ ਦੇ ਵਿੱਚ ਲੱਗੀ ਹੋਈ ਸੀ, ਜੋ ਕਿ ਆਪਣਾ ਫੋਨ ਜਾਂ ਹੋਰ ਵੀ ਜੋ ਸਮਾਨ ਹੈ, ਜਿਵੇਂ ਬੈਗ ਹੋ ਗਿਆ, ਬੁੱਕਸ ਹੋ ਗਿਆ, ਡਿਪੋਜ਼ਿਟ ਕਰਾਉਣੇ ਪੈਂਦੇ ਉਹ ਗੇਟ ਦੇ ਕੋਲ। ਤੇ ਸਰ, ਬਹੁਤ ਲੰਬੀ ਕਿਊ ਸੀ ਤੇ ਮੈਂ ਕਿਊ ਦੇ ਵਿੱਚ ਲੱਗੀ। ਉੱਥੇ ਤੋਂ ਇੱਕ ਜੋ ਸਿਕਿਉਰਿਟੀ ਪਰਸਨ ਸੀ, ਉਹ ਮੈਨੂੰ ਆਇਆ ਕਿ ਮੈਮ, ਤੁਸੀਂ ਕੜਾ ਲਾਹੋ। ਉਹਨੇ ਮੈਨੂੰ ਤਿੰਨ ਜਾਂ ਚਾਰ ਵਾਰ ਬੋਲਿਆ, ਮੈਂ ਉਹਦੀ ਗੱਲ ਨੂੰ ਕੰਸੀਡਰ ਨਹੀਂ ਕੀਤਾ ਕਿ ਚਲੋ ਸਿਕਿਉਰਿਟੀ ਗਾਰਡ ਹੈ ਤੇ ਇਹ ਇੰਨਾ ਬੋਦਰ ਨਹੀਂ ਕਰਦਾ ਕਿ ਇਹਨੂੰ ਮੈਂ ਕੁਝ ਜਸਟੀਫਿਕੇਸ਼ਨ ਦੇਵਾਂ। ਤੇ ਉਹਨਾਂ ਨੇ ਕਿਹਾ ਕਿ ਮੈਮ, ਤੁਸੀਂ ਅੱਗੇ ਚਲੇ ਜਾਓ, ਜੋ ਕਿ ਆਫੀਸਰਸ ਹੈਗੇ ਨੇ ਅੱਗੇ। ਮੈਂ ਇੱਕ ਲੇਡੀ ਸੀ, ਉਹ ਮੈਨੂੰ ਅੱਗੇ ਅੰਦਰ ਲੈ ਕੇ ਚਲੀ ਗਈ ਉਹ ਆਫਿਸ, ਜਿੱਥੇ ਕਿ ਸਾਰਾ ਹੀ ਸਟਾਫ ਸੀ ਜੋ ਕਿ ਐਗਜ਼ਾਮ ਕੰਡਕਟ ਕਰਾਉਂਦਾ ਹੈ। ਤੇ ਉਹ ਮੈਨੂੰ ਕਹਿੰਦੇ ਕਿ ਹਾਈ ਕੋਰਟ ਦਾ ਸਰ ਹੈ, ਤੁਸੀਂ ਇਹਦੇ ਨਾਲ ਗੱਲ ਕਰੋ। ਮੈਂ ਕਿਹਾ ਕੌਣ ਨੇ ਹਾਈ ਕੋਰਟ ਦੇ ਸਰ? ਉਹ ਸਾਹਮਣੇ ਹੀ ਖੜੇ ਹੋਏ ਸੀ। ਕਹਿੰਦੇ ਮੈਮ, ਇਹ ਚੀਜ਼ ਜਸਟੀਫਾਈ ਨਹੀਂ ਹੈਗੀ, ਇਹਦੇ ਵਿੱਚ ਸਪੈਸ਼ਲੀ ਲਿਖਿਆ ਹੋਇਆ ਹੈ। ਮੈਂ ਕਿਹਾ ਸਰ, ਕਿਤੇ ਵੀ ਨਹੀਂ ਲਿਖਿਆ ਹੋਇਆ। ਮੈਂ ਕਿਹਾ ਸਰ, ਤੁਸੀਂ ਜੁਡੀਸ਼ਰੀ ਦਾ ਐਗਜ਼ਾਮ ਕੰਡਕਟ ਕਰਾ ਰਹੇ ਹੋ ਤੇ ਮੈਂ ਇੱਕ ਲਾਅ ਸਟੂਡੈਂਟ ਹੋਣ ਦੇ ਨਾਤੇ ਜਾਂ ਫਿਰ ਇੱਕ ਲੀਗਲ ਆਫੀਸਰ ਹੋਣ, ਜੋ ਕਿ ਮਤਲਬ ਕਿ ਇੱਕ ਐਡਵੋਕੇਟ ਹੁੰਦਾ ਹੈ ਹਾਈ ਕੋਰਟ ਦਾ, ਤੇ ਤੁਸੀਂ ਲਾਅ ਦਾ ਹੀ ਐਗਜ਼ਾਮ ਕੰਡਕਟ ਕਰਾ ਰਹੇ ਹੋ, ਜੋ ਕਿ ਮੈਨੂੰ Constitution of India Article 25 ਮੈਨੂੰ ਇਹ ਰਾਈਟ ਦਿੰਦਾ, ਮੇਰਾ ਫੰਡਾਮੈਂਟਲ ਰਾਈਟਸ ਹੈ ਕਿ ਮੈਂ ਕੀ ਆਪਣਾ ਕਿਰਪਾਨ ਵੇਅਰ ਕਰ ਸਕਦੀ, ਆਪਣਾ ਕੜਾ ਵੇਅਰ ਕਰ ਸਕਦੀ ਹਾਂ। ਉਸ ਦੇ ਬਾਵਜੂਦ ਵੀ ਤੁਸੀਂ ਮੇਰੇ ਉਸ ਰਾਈਟ ਨੂੰ ਵਾਇਓਲੇਟ ਕਰ ਰਹੇ ਹੋ। ਤੁਸੀਂ ਮੈਨੂੰ ਕੋਈ ਜਸਟੀਫਿਕੇਸ਼ਨ ਦੇ ਸਕਦੇ ਹੋ ਇਸ ਚੀਜ਼ ਲਈ? ਕਹਿੰਦੇ ਨਹੀਂ ਮੈਮ, ਇੰਸਟਰਕਸ਼ਨ ਦੇ ਵਿੱਚ ਲਿਖਿਆ ਹੋਇਆ ਹੈ। ਮੈਂ ਕਿਹਾ ਸਰ, ਤੁਸੀਂ ਮੈਨੂੰ ਦਿਖਾਓ ਇੰਸਟਰਕਸ਼ਨਸ ਕਿੱਥੇ ਲਿਖੀਆਂ ਹੋਈਆਂ। ਉਹ ਮੇਰੇ ਕੋਲ ਆਏ, ਇੱਕ ਇੰਸਟਰਕਸ਼ਨਸ ਲਿਖੀਆਂ ਹੋਈਆਂ ਤੇ ਇੰਸਟਰਕਸ਼ਨ ਦੇ ਵਿੱਚ ਉਹਨਾਂ ਨੇ ਐਕਸਟਰਾ ਵਰਡ ਸੀ ਜੋ ਕਿ ਮੈਨੂੰ ਰੀਡ ਕਰਾਇਆ। ਮੈਂ ਕਿਹਾ ਸਰ, ਐਕਸਟਰਾ ਵਰਡ ਦੇ ਵਿੱਚ ਤੁਸੀਂ ਆਪ ਪ੍ਰੀਜ਼ਿਊਮ ਕਰ ਰਹੇ ਹੋ ਕਿ ਕਿਰਪਾਨ ਤੇ ਕੜਾ ਵੀ ਇਹਦੇ ਅੰਦਰ ਹੀ ਆਏਗਾ, ਜਾਂ ਤਾਂ ਐਕਸਪ੍ਰੈਸਲੀ ਲਿਖਿਆ ਹੋਵੇ।
ਬਹੁਤ ਜ਼ਿਆਦਾ ਮੈਂਟਲੀ ਉਹਨਾਂ ਨੇ ਮੇਰੇ ਤੋਂ ਮੈਨੂੰ ਪ੍ਰੈਸ਼ਰਾਈਜ਼ ਕੀਤਾ। ਮੈਨੂੰ ਕਹਿੰਦੇ ਕਿ ਤੁਹਾਡੇ ਕੋਲ ਇੱਕ ਹੀ ਚੁਆਇਸ ਹੈ, ਜਾਂ ਤਾਂ ਤੁਸੀਂ ਆਪਣਾ ਕੜਾ ਤੇ ਕਿਰਪਾਨ ਲਾ ਕੇ ਐਗਜ਼ਾਮ ਦਿਓ, ਨਹੀਂ ਤਾਂ ਨਹੀਂ ਲਾ ਸਕਦੇ ਤਾਂ ਤੁਸੀਂ ਆਪਣਾ ਚਲੇ ਜਾਓ। ਕਹਿੰਦੇ ਕਿ ਕੀ ਦਿੱਕਤ ਹੈ, ਐਗਜ਼ਾਮ ਦੇਣਾ ਤਾਂ ਤੁਸੀਂ ਲਾਣੇ 'ਚ ਕੀ ਪ੍ਰੋਬਲਮ? ਮੈਂ ਕਿਹਾ ਸਰ, ਇਹ ਮੈਨੂੰ ਅਗਰ ਮੈਂ ਅੰਮ੍ਰਿਤ ਛਕਿਆ ਨਾ ਤਾਂ ਇਹ ਮੇਰੇ ਟਿਲ ਡੈਥ ਤੱਕ ਮੇਰੇ ਨਾਲ ਹੀ ਜਾਏਂਗੇ ਮੇਰੇ ਕਕਾਰਾਂ, ਚਾਹੇ ਮੈਂ ਕਿੰਨਾ ਕੁ ਪਰਮਾਤਮਾ ਨੂੰ ਮੰਨਦੀ ਹਾਂ ਨਹੀਂ ਮੰਨਦੀ, ਉਹ ਅਲੱਗ ਮੈਟਰ ਹੋ ਗਿਆ। ਇੰਨਾ ਸਾਰਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਵਜੂਦ ਵੀ ਉਹਨਾਂ ਨੇ ਮੇਰੀ ਸੁਣੀ ਨਹੀਂ। ਉਹਨਾਂ ਨੇ ਮੈਨੂੰ ਫੋਰਸ ਕੀਤਾ ਮੇਰਾ ਕੜਾ ਤੇ ਕਿਰਪਾਨ ਲਾਹਣ ਲਈ। ਫਿਰ ਉਹਨਾਂ ਨੇ ਮੈਨੂੰ ਅੰਦਰ ਭੇਜਿਆ ਤੇ ਮੈਨੂੰ ਕਮ ਤੋਂ ਕਮ ਅੱਧਾ ਜਾਂ ਪੌਣਾ ਘੰਟਾ ਮੈਨੂੰ ਐਗਜ਼ਾਮ, ਮਤਲਬ ਕਿ ਮੈਨੂੰ ਐਗਜ਼ਾਮ ਪੇਪਰ ਨਹੀਂ ਦਿੱਤਾ। ਥੋੜਾ ਟਾਈਮ ਰਹਿ ਗਿਆ ਸੀ ਪੇਪਰ ਕੰਪਲੀਟ ਹੋਣ ਨੂੰ, ਜਿਸ ਦੀ ਵਜ੍ਹਾ ਤੋਂ ਮੈਨੂੰ ਕੰਪਲੀਟ ਨਹੀਂ ਕਰ ਪਾਈ। ਇੰਨਾ ਪ੍ਰੈਸ਼ਰਾਈਜ਼ ਕਰਨੇ ਤੋਂ ਬਾਅਦ ਮੈਂ ਉੱਥੇ ਤੋਂ ਰੋਂਦੀ ਹੋਈ ਬਾਹਰ ਨਿਕਲੀ ਤੇ ਮੈਂ ਸਿੱਧਾ ਫਿਰ ਪੁਲਿਸ ਸਟੇਸ਼ਨ ਅਪਰੋਚ ਕੀਤਾ। ਉੱਥੇ ਵੀ ਕੁਝ ਆਫੀਸਰ ਸੀ ਜੋ ਮੇਰੇ ਕੰਪਲੇਂਟ ਲਿਖਣ ਲਈ ਤਿਆਰ ਨਹੀਂ ਸੀ। SHO ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਡਮ ਦੀ ਕੰਪਲੇਂਟ ਆਪਣਾ FIR file ਕਰੋ। FIR file ਕਰਨੇ ਤੋਂ ਬਾਅਦ ਵੀ ਸਰ ਮੈਂ ਦੋ ਜਾਂ ਤਿੰਨ ਵਾਰ ਉਹਨਾਂ ਨੂੰ ਫੋਨ ਕਰੇ ਹੈ ਕਿ ਇਹ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ, ਹਜੇ ਤੱਕ ਵੀ ਉਹਨਾਂ ਨੇ ਕੋਈ ਉਹ ਨਹੀਂ ਦਿੱਤਾ। ਉਹਨਾਂ ਨੇ ਵੀ ਮੈਨੂੰ ਇਹ ਬੋਲਿਆ ਕਿ ਮੈਡਮ, ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿ ਤੁਸੀਂ ਕਿਰਪਾਨ ਤੇ ਕੜੇ ਦੇ ਪਿੱਛੇ ਤੁਸੀਂ ਇੱਥੇ ਬਹਿਸ ਕਰ ਰਹੇ ਹੋ, ਹਾਈ ਕੋਰਟ ਦੇ ਸਖਤ ਨਿਯਮ ਹੋ ਚੁੱਕੇ ਹੈ। ਮੈਂ ਕਿਹਾ ਜੋ ਜੁਡੀਸ਼ਰੀ ਸਾਨੂੰ ਖੁਦ, ਜੋ ਕਨਸਟੀਟਿਊਸ਼ਨ ਸਾਨੂੰ ਖੁਦ ਰਾਈਟ ਪ੍ਰੋਵਾਈਡ ਕਰਦਾ ਹੈ, ਉਹ ਕਿਵੇਂ ਸਾਡੇ ਤੋਂ ਇਹ ਰਾਈਟ ਟੇਕ ਅਵੇ ਕਰ ਸਕਦਾ? ਜਾਂ ਤਾਂ ਤੁਸੀਂ ਆਰਟੀਕਲ ਜੋ 25 ਹੈ ਉਹਨੂੰ ਸਟਰਕ ਡਾਊਨ ਕਰ ਲਓ ਉੱਥੇ ਤੋਂ, ਕਿ ਅਸੀਂ ਤਾਂ ਤੁਹਾਨੂੰ ਵੇਅਰਿੰਗ ਆਫ ਕਿਰਪਾਨ ਤੁਹਾਨੂੰ ਫੰਡਾਮੈਂਟਲ ਰਾਈਟਸ ਦਿੰਦੇ ਹੀ ਨਹੀਂ। ਉਸ ਤੋਂ ਬਾਅਦ ਦਾ ਚਲੋ ਮੈਂ ਮੰਨਿਆ ਕਿ ਮੈਂ ਕਿਸੇ ਲਾਅ ਨੂੰ ਵਾਇਓਲੇਟ ਕਰਿਆ। ਤੁਸੀਂ ਆਪ ਲਾਅ ਨੂੰ ਹੱਥ ਲੈ ਕੇ ਤੇ ਮੈਨੂੰ ਮੇਰੀ ਫਿਊਚਰ ਨੂੰ ਕਿਵੇਂ ਸਿਕਿਉਰ ਕਰ ਰਹੇ ਹੋ? ਮੈਂ ਤਾਂ ਕਿਸੇ ਸਾਈਡ ਤੋਂ ਐਗਜ਼ਾਮ ਦੇ ਹੀ ਨਹੀਂ ਸਕਦੀ। ਈਵਨ ਮੈਂ ਝਾਰਖੰਡ ਦਾ ਵੀ ਐਗਜ਼ਾਮ ਦਿੱਤਾ ਜਿੱਥੇ ਪਰਸਨ ਨੂੰ ਕੁਝ ਨੌਲੇਜ ਵੀ ਨਹੀਂ ਹੈ ਸਿੱਖੀ ਬਾਰੇ। ਉਹ ਹਾਲਾਂਕਿ ਉਸ ਟਾਈਮ 'ਤੇ ਮੈਂ ਟਕਸਾਲੀ ਜੋ ਕਿਰਪਾਨ ਹੁੰਦੀ ਨਾ ਵੱਡੀ ਵਾਲੀ, ਉਹ ਪਾ ਕੇ ਗਈ ਸੀ। ਉਹਨਾਂ ਨੇ ਇੱਕ ਦੋ ਕੁਐਸਚਨ ਮੇਰੇ ਤੋਂ ਪੁੱਛੇ, ਚੈਕਿੰਗ ਕਰੀ ਤੇ ਮੈਨੂੰ ਅਲਾਉ ਵੀ ਕੀਤਾ ਐਗਜ਼ਾਮ ਲਈ। ਰਾਜਸਥਾਨ 'ਚ ਵੀ ਮੈਂ ਪਹਿਲੇ ਇੱਕ ਦੋ ਵਾਰ ਅਪੀਅਰ ਹੋਈ ਹਾਂ, ਮੇਰੇ ਨਾਲ ਕਦੇ ਨਹੀਂ ਹੋਇਆ, ਪਰ ਹੁਣ ਦੀ ਵਾਰ ਇਹਨਾਂ ਨੇ ਮੇਰੇ ਨਾਲ ਬਹੁਤ ਮਿਸਬਿਹੇਵ ਕਰਿਆ ਮੇਰੇ ਕਕਾਰਾਂ ਨੂੰ ਲੈ ਕੇ ਤੇ ਮੇਰੇ ਕਕਾਰਾਂ ਨੂੰ ਲੁਹਾਇਆ ਗਿਆ। ਉਸ ਮੇਰੀ ਬਸ ਰਿਕੁਐਸਟ ਇਹੀ ਹੈ ਕਿ ਇਨ ਫਿਊਚਰ ਮੇਰੇ ਤੋਂ ਬਾਅਦ ਵੀ ਕੁਝ ਹੋਰ ਪਰਸਨ ਨੇ ਜੋ ਕਿ ਜਿਨ੍ਹਾਂ ਦਾ ਇਹ ਰਾਈਟ ਜਾਂ ਜਿਨ੍ਹਾਂ ਨੂੰ ਉੱਥੇ ਤੋਂ ਮਤਲਬ ਕਿ ਐਂਟਰੀ ਨਹੀਂ ਕਰਵਾਈ ਗਈ। ਇਹ ਅੱਜ ਦਾ ਇੱਕ ਮਤਲਬ ਕਿ ਬਹੁਤ ਹੀ ਸੈਂਸਿਟਿਵ ਕਨਸੈਪਟ ਹੈ ਜਿਹਨੂੰ ਮਤਲਬ ਕਿ ਰੇਜ਼ ਕਰਨ ਦੀ ਲੋੜ ਹੈ। ਅਦਰਵਾਈਜ਼ ਇਹ ਮੁੱਦਾ ਅਗਰ ਸੋਲਵ ਨਹੀਂ ਹੋਇਆ ਤਾਂ ਅਸੀਂ ਕੋਈ ਵੀ ਜੋ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਅੰਮ੍ਰਿਤ ਛਕਿਆ ਹੋਇਆ ਜਿਨ੍ਹਾਂ ਨੇ, ਜਾਂ ਈਵਨ ਕਿਸੇ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ, ਕੜਾ ਵੀ ਲਵਾ ਰਹੇ, ਤਾਂ ਮਤਲਬ ਕਿ ਫਿਊਚਰ ਸਰਟੇਨ ਨਹੀਂ ਹੋ ਸਕਦਾ। ਅਸੀਂ ਕਿਸੇ ਵੀ ਐਗਜ਼ਾਮ ਦੇ ਵਿੱਚ ਅਪੀਅਰ ਨਹੀਂ ਹੋ ਸਕਦੇ ਅਗਰ ਇਸੇ ਤਰੀਕੇ ਦੀ ਮੈਂਟੈਲਿਟੀ ਮਤਲਬ ਕਿ ਕੋਰਟ ਦੇ ਥਰੂ ਜਾਂ ਕਿਸੇ ਅਥਾਰਟੀ ਨੇ ਕੋਈ ਐਗਜ਼ਾਮਿਨ ਦੇ ਵਿੱਚ ਜਾਂ ਐਗਜ਼ਾਮੀਨੇਸ਼ਨ ਦੇ ਵਿੱਚ ਮਤਲਬ ਕਿ ਪ੍ਰੈਸਕ੍ਰਾਈਬ ਕਰੀ ਹੈ। ਇਸ ਤਰੀਕੇ ਨਾਲ ਤਾਂ ਅਸੀਂ ਸਰ ਘਰੇ ਬੈਠ ਜਾਈਏ, ਸਾਨੂੰ ਤਾਂ ਕੋਈ ਪੇਪਰ ਦੇਣ ਦਾ ਰਾਈਟ ਹੈ ਹੀ ਨਹੀਂ, ਕਿਉਂਕਿ ਇਹ ਰਾਜਸਥਾਨ 'ਚ ਅੱਜ ਹੋਇਆ, ਕੱਲ ਕਿਸੇ ਹੋਰ ਸਟੇਟ 'ਚ ਵੀ ਹੋਏਗਾ, ਤਾਂ ਅਸੀਂ ਤਾਂ ਕਿਸੇ ਐਗਜ਼ਾਮ ਨੂੰ ਦੇ ਹੀ ਨਹੀਂ ਸਕਦੇ, ਤਾਂ ਸਾਡਾ ਫਿਊਚਰ ਸਰਟੇਨ ਨਹੀਂ ਹੈ। ਤਾਂ ਰੀਜ਼ਨੇਬਲ ਰੈਸਟ੍ਰਿਕਸ਼ਨਸ ਲਗਾਈ ਜਾਣ ਕਿ ਜੋ ਕਿ ਲੱਗੇ ਕਿ ਰੀਜ਼ਨੇਬਲ ਨੇ। ਕੋਈ ਕਿਰਪਾਨ ਜਾਂ ਕੜਾ ਕਿਸ ਤਰੀਕੇ ਨਾਲ ਚੀਟਿੰਗ ਮਤਲਬ ਕਿ ਇੰਪੋਜ਼ ਕਰ ਸਕਦਾ ਕਿ ਚੀਟਿੰਗ ਹੋ ਸਕਦੀ ਹੈ ਪੇਪਰ ਦੇ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਜਿੰਨੇ ਵੀ ਸਰੋਤੇ ਆ, ਸੰਗਤ ਆ, ਸਭ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਸਾਰੀ ਸੰਗਤ ਇਹ ਜਿਹੜੀ ਬੇਨਤੀ ਹੈ ਬੜੀ ਪਿਆਰ ਦੇ ਨਾਲ ਤੇ ਸਾਰੀ ਜਿੰਨੀ ਵੀ ਇਹ ਲਾਈਵ ਆ ਸਾਰਾ ਸੁਣਨ ਦਾ ਕਿਰਪਾਲਤਾ ਕਰਿਓ, ਇਹ ਮੇਰੀ ਬੇਨਤੀ ਹੈ ਖਾਸ ਕਰਕੇ ਸਰੋਤਿਆਂ ਨੂੰ, ਕਿਉਂਕਿ ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੋ ਚਾਰ ਜਿਹੜੀਆਂ ਘਟਨਾਵਾਂ ਉਹ ਸਾਡੇ ਪੰਥ ਦੇ ਵਿੱਚ ਵਾਪਰੀਆਂ, ਉਹਨਾਂ ਵਿਸ਼ਿਆਂ ਦੇ ਉੱਪਰ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਜਿਹੜੀ ਘਟਨਾ, ਉਹ ਦਰਬਾਰ ਸਾਹਿਬ ਇੱਕ ਨੌਜਵਾਨ ਕੁੜੀ ਆਉਂਦੀ ਹੈ ਤੇ ਦਰਬਾਰ ਸਾਹਿਬ ਦੇ ਜਿਹੜੇ ਪ੍ਰਬੰਧਕ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧਕ, ਉਹਨਾਂ ਦੇ ਦੱਸਣ ਮੁਤਾਬਕ ਵੀ ਕੁੜੀ 6-7 ਘੰਟੇ ਪਰਕਰਮਾਂ ਦੇ ਵਿੱਚ ਰਹਿੰਦੀ ਆ, ਪਰਕਰਮਾਂ ਦੇ ਵਿੱਚ ਇੱਧਰ ਉੱਧਰ ਜਾਂਦੀ ਆ, ਕਿਤੇ ਵੀ ਉਹਨੇ ਪਰਕਰਮਾਂ ਦੇ ਵਿੱਚ ਨਮਸਕਾਰ ਮੱਥਾ ਨਹੀਂ ਟੇਕਿਆ, ਦਰਬਾਰ ਸਾਹਿਬ ਦੇ ਅੰਦਰ ਵੀ ਨਹੀਂ ਟੇਕਿਆ, ਪਰਕਰਮਾਂ ਦੇ ਵਿੱਚ ਵੀ ਕਿਤੇ ਨਹੀਂ ਮੱਥਾ ਟੇਕਿਆ, ਮੱਥਾ ਨਹੀਂ ਟੇਕਿਆ। ਪਰ ਉਹ ਦਰਬਾਰ ਸਾਹਿਬ ਆ ਕੇ ਇੱਕ ਕੰਮ ਕਰਦੀ ਹੈ ਵੀ ਉੱਥੇ ਪਹਿਲਾਂ ਤੇ ਉਹਨੇ ਯੋਗਾ ਕੀਤਾ, ਜਿਸ ਤਰ੍ਹਾਂ ਚੌਂਕੜਾ ਮਾਰ ਕੇ ਬੈਠਦੇ ਉਹ ਕੰਮ ਕੀਤਾ। ਅਗਲਾ ਉਹਨੇ ਦੂਜਾ ਕੰਮ ਇਹ ਕੀਤਾ ਵੀ ਆਪਣੀਆਂ ਲੱਤਾਂ ਤਾਂਹ ਕਰਕੇ ਜਿਸ ਤਰ੍ਹਾਂ ਯੋਗਾ ਕਰਦੇ ਆ, ਉਹ ਜਿਹੜਾ ਵੀ ਦਰਬਾਰ ਸਾਹਿਬ ਕਰਨਾ ਇੱਕ ਇਜਾਜ਼ਤ ਹੀ ਨਹੀਂ ਹੈ, ਮਰਜ਼ਾਦਾ ਅਨੁਸਾਰ ਵੀ ਇਜਾਜ਼ਤ ਨਹੀਂ ਹੈ, ਪਰ ਫਿਰ ਵੀ ਉਹਨੇ ਆ ਕੇ ਉਹ ਕੀਤਾ। ਇਹ ਜਿੱਥੇ ਉਹਨੇ ਯੋਗਾ ਕੀਤਾ ਜਾਂ ਲੱਤਾਂ ਤਾਂਹ ਕਰਕੇ ਯੋਗਾ ਕੀਤਾ, ਉਹ ਉਹਨੇ ਬਕਾਇਦਾ ਫੋਨ ਦੇ ਵਿੱਚ ਉਹਦੀ ਵੀਡੀਓਗ੍ਰਾਫੀ ਵੀ ਕੀਤੀ ਆ, ਉਹਦੀਆਂ ਫੋਟੋਆਂ ਵੀ ਖਿੱਚੀਆਂ ਵਾ। ਤੇ ਬਾਅਦ ਦੇ ਵਿੱਚ ਮਸਲਾ ਭਖਦਾ ਭਖਦਾ ਅੱਗੇ ਤੁਰਿਆ ਜਾਂਦਾ, ਉਹ ਕੁੜੀ ਜਾਂਦੀ ਹੈ ਮਾਫੀਨਾਮਾ, ਮਾਫੀ ਦੀ ਉਹਦੀ ਇੱਕ ਵੀਡੀਓ ਆਉਂਦੀ ਆ ਵੀ ਮੈਨੂੰ ਨਹੀਂ ਸੀ ਪਤਾ ਇਦਾਂ ਉਦਾਂ ਕਰਕੇ। ਇੱਕ ਦਿਨ ਛੱਡ ਕੇ ਉਹਦਾ ਫੇਰ ਇਹ ਬਿਆਨ ਆਉਂਦਾ ਵੀ ਮੇਰੇ ਉੱਪਰ 295 ਦਾ ਪਰਚਾ ਦਰਜ ਹੋਇਆ, FIR ਹੋਈ ਹੈ ਤੇ ਮੈਂ ਉਹਦਾ ਵਿਰੋਧ ਕਰਦੀ ਆ SGPC ਇਦਾਂ ਉਦਾਂ ਕਰਕੇ, ਜੋ ਕੁਝ ਵੀ ਉਹਨੇ ਬੜਾ ਊੜਤਪਾਨ ਬੋਲਿਆ ਸਿੱਖ ਪੰਥ ਤੇ ਸਿੱਖ ਧਰਮ ਬਾਰੇ ਵੀ ਮੈਨੂੰ ਨਹੀਂ ਸੀ ਪਤਾ ਸਿੱਖ ਧਰਮ ਇਦਾਂ ਦਾ ਹੋਵੇਗਾ, ਉਦਾਂ ਦਾ ਹੋਵੇਗਾ। ਫਿਰ ਹੁਣ ਉਹ ਕੁੜੀ ਕੀ ਕਹਿ ਰਹੀ ਆ ਵੀ ਉਹਨੂੰ ਇਦਾਂ ਮਹਿਸੂਸ ਹੋ ਰਿਹਾ ਵੀ ਕਿਸੇ ਸਰਕਾਰ ਦੀ ਸ਼ਹਿ ਆ, ਉਹ ਸਰਕਾਰ ਦੀ ਸ਼ਹਿ ਦੇ ਨਾਲ ਹੀ ਦਰਬਾਰ ਸਾਹਿਬ ਆਈ ਆ। ਉੱਥੇ ਆ ਕੇ ਇਹਨੇ ਇੱਕ ਮੁੱਦਾ ਕ੍ਰੀਏਟ ਕੀਤਾ, ਉਹ ਫੋਟੋਆਂ ਖਿੱਚ ਕੇ ਆਪਣੇ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਪਾਈਆਂ ਵੀ ਇਦਾਂ ਇਦਾਂ ਕਰਕੇ ਦਰਬਾਰ ਸਾਹਿਬ ਪਹਿਲਾਂ ਜਿੱਦਾਂ ਟਿਕਟੋਕ ਦੇ ਵਿੱਚ ਉਹ ਵੀ ਉੱਥੇ ਰੀਲਾਂ ਬਣਾਉਂਦੇ ਸੀ ਨੱਚਣ ਭੁੜਕਣ ਵਾਲੀਆਂ ਜਾਂ ਉਹ ਕੁਝ। ਇਹ ਕੀ ਹੈ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹ ਬਣ ਕੀ ਰਿਹਾ ਕਿ ਇੱਕ ਸਾਜ਼ਿਸ਼ ਇੰਨੀ ਵੱਡੀ ਉਹ ਵੀ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਹੋ ਜਾਵੇ। ਉੱਥੇ ਜਿਹੜੀ ਸਿਕਿਉਰਿਟੀ ਆ, ਟਾਸਕ ਫੋਰਸ ਵਾਲੇ ਜਿਹਨੂੰ ਆਪਾਂ ਸਿਕਿਉਰਿਟੀ ਵਾਲੇ ਸੱਜਣ ਕਹਿ ਦਿੰਦੇ ਆ, ਉਹ ਵੀ ਆਪਣੇ ਪਿੰਡਾਂ ਦੇ ਵਿੱਚੋਂ ਹੀ ਆ, ਕੀ ਉਹਨਾਂ ਦੀ ਨਿਗਾਹ ਦੇ ਵਿੱਚ ਉਹ ਕੁੜੀ ਨਹੀਂ ਆਈ? ਉੱਥੇ ਹੀ ਉਹਨੂੰ ਬਣਦੀ ਜਿਹੜੀ ਉਹ ਸਜ਼ਾ ਦਿੰਦੇ, ਕੋਈ ਜਿੱਦਾਂ ਕਾਨੂੰਨੀ ਤੌਰ ਤੇ 295 ਏ ਜਾਂ ਹੋਰ ਕੋਈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਆ, ਉਦਾਂ ਦੇ ਉਹ ਤੇ FIR ਹੋ ਜਾਂਦੀ। ਪਰ ਇਹਦੇ ਉੱਪਰ ਵੀ ਤੁਸੀਂ ਵੇਖ ਲਓ ਅੱਜ ਤੱਕ, ਚਲੋ 295 ਇਹ ਪਰਚਾ ਦਰਜ ਹੋ ਗਿਆ, ਪਰ ਉਹਨੂੰ ਕਿਸੇ ਨੇ ਚੁੱਕ ਕੇ ਅੰਦਰ ਕੀਤਾ? ਉਹਦੇ ਉੱਪਰ ਕਿਸੇ ਨੇ ਪਰਚਾ ਦਰਜ ਕੀਤਾ? ਕੀ ਪੁਲਿਸ ਉਹਦੇ ਕੋਲ ਗਈ? ਕੋਈ ਕਾਰਵਾਈ ਹੋਈ? ਨਹੀਂ ਹੋਈ। ਕਾਰਨ ਕੀ ਹੈ? ਕਿਉਂਕਿ ਉਸ ਕੁੜੀ ਇੱਕ ਸਾਜ਼ਿਸ਼ ਦੇ ਤਹਿਤ ਆਉਂਦੀ ਆ, ਸਾਜ਼ਿਸ਼ ਦੇ ਤਹਿਤ ਹੀ ਉਹਨੇ ਸਾਰਾ ਕੁਝ ਆ ਕੇ ਕੀਤਾ ਤੇ ਸਾਰਾ ਕੁਝ ਇਸੇ ਤਹਿਤ ਹੀ ਹੋ ਰਿਹਾ। ਸਾਜ਼ਿਸ਼ ਦੇ ਤਹਿਤ ਹੀ ਆਈ, ਸਾਜ਼ਿਸ਼ ਦੇ ਤਹਿਤ ਹੀ ਉਹਨੇ ਸਾਰਾ ਕੁਝ ਕੀਤਾ ਕਿ ਜੋ ਵੀ ਉਹ ਯੋਗਾ ਜਾਗਾ ਕਰਨਾ ਸੀ ਵੀ ਇੱਕ ਮੁੱਦਾ ਜਿਹਾ ਕ੍ਰੀਏਟ ਕਰਨਾ ਹਨਾ, ਕਈ ਮੁੱਦਿਆਂ ਨੂੰ ਦਬਾਉਣ ਵਾਸਤੇ।
ਹੁਣ ਦੂਜਾ ਮੁੱਦਾ ਇੰਟਰਨੈਟ ਦੇ ਉੱਪਰ ਚੱਲ ਰਿਹਾ, ਇੱਕ ਹਰਜੀਤ ਸਿੰਘ ਨਿਹੰਗ ਸਿੰਘ ਬਾਣੇ ਦੇ ਵਿੱਚ ਆ, ਉਹ ਦਮਾਲਾ ਬੰਨ੍ਹਦਾ ਵਾ ਤੇ ਦਮਾਲਾ ਵੀ ਬੜਾ ਵਧੀਆ ਬੰਨ੍ਹਦਾ ਸਾਰਾ ਕੁਝ। ਨਿਹੰਗ ਸਿੰਘ ਬਾਣੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਉਹ ਰਾਮ ਮੰਦਿਰ ਦੇ ਜਾ ਕੇ ਉੱਥੇ ਲੰਗਰ ਵੀ ਲਾਉਂਦਾ, ਜਾਂ ਜੋ ਇਹ ਮੂਰਤੀ ਪੂਜਾ ਵੀ ਕਰਦਾ, ਹਵਨ ਵੀ ਕਰਦਾ, ਜੋਗ ਵੀ ਕਰਦਾ। ਪਿਛਲੇ ਦਿਨਾਂ ਦੇ ਵਿੱਚ ਨਾ ਇੱਕ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਆ ਵੀ ਉਹ ਹਵਨ ਕਰ ਰਿਹਾ, ਜੱਗ ਕਰ ਰਿਹਾ। ਉਹ ਨਿਹੰਗ ਸਿੰਘ ਕਿੰਨਾਂ ਦਾ ਛੱਡਿਆ ਹੋਇਆ ਵਾ? ਜਿਹੜਾ ਇੱਕ ਨਿਹੰਗ ਸਿੰਘ ਇੱਕ ਖਾਲਸਾ ਸਾਜਨ ਦਾ, ਉਹ ਤਾਂ ਬੜਾ ਪੱਕਾ ਹੁੰਦਾ ਆਪਣੇ ਸ਼ਬਦ ਗੁਰੂ ਦੇ ਵਿੱਚ, ਉਹਨੂੰ ਤਾਂ ਆਪਣੇ ਸ਼ਬਦ ਗੁਰੂ ਦੇ ਨਾਲ ਬੜਾ ਜ਼ਿਆਦਾ ਸਨੇਹ ਹੁੰਦਾ, ਕਿਉਂਕਿ ਸਾਡੇ ਗੁਰੂ ਦਾ ਹੁਕਮ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ, ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੌਰ ਮੜੀ ਮਠ ਭੂਲ ਨਾ ਮਾਨੇ। ਵੀ ਜਿਹੜਾ ਇੱਕ ਸਿੱਖ ਹੈ, ਉਹਨੇ ਭੁੱਲ ਕੇ ਵੀ ਮੜੀਆਂ ਮਸਾਣਾਂ ਦੀ ਪੂਜਾ ਨਹੀਂ ਕਰਨੀ, ਮੜੀਆਂ ਮਸਾਣਾਂ ਦਾ ਉਪਾਸ਼ਕ ਨਹੀਂ ਹੈ ਸਿੱਖ। ਉਹ ਉੱਥੇ ਮੂਰਤੀ ਪੂਜਾ ਵੀ ਕਰਦਾ ਏ, ਮੂਰਤੀ ਦੇ ਜਾ ਕੇ ਫੁੱਲ ਵੀ ਚੜਾਉਂਦਾ ਏ, ਉੱਥੇ ਜਾ ਕੇ ਮੂਰਤੀ ਦੇ ਜੋਤ ਵੀ ਜਗਾਉਂਦਾ ਏ, ਮੂਰਤੀ ਦੀ ਆਰਤੀ ਵੀ ਕਰਦਾ ਏ, ਹਵਨ ਵੀ ਕਰਦਾ ਏ, ਅੱਗ ਬਾਲ ਕੇ ਜਿਹੜਾ ਹਵਨ ਹੁੰਦਾ ਉਹਦੇ ਵਿੱਚ ਤਿਲ ਵੀ ਸੁੱਟਦਾ ਏ, ਜੋ ਹਿੰਦੂ ਪਰੰਪਰਾ ਅਨੁਸਾਰ ਉੱਥੇ ਮੰਤਰ ਪੜ੍ਹੇ ਜਾਂਦੇ, ਉੱਥੇ ਮੰਤਰ ਵੀ ਪੜ੍ਹਦਾ ਏ, ਸਾਰਾ ਕੁਝ ਕਰਦਾ। ਭਾਈ ਜਿਨ੍ਹਾਂ ਦਾ ਮੁਬਾਰਕ ਹੈ, ਕਿਉਂਕਿ ਸਾਡੇ ਗੁਰੂ ਦਾ ਇਹ ਹੁਕਮ ਹੈ, ਤੁਮ ਕੋ ਤੁਮਾਰਾ ਖੂਬ ਹਮ ਕੋ ਹਮਾਰਾ ਖੂਬ, ਕਿ ਭਾਈ ਜਿਹੜੇ ਧਰਮ ਦੇ ਵਿੱਚ ਤੁਸੀਂ ਹੋ ਤੁਹਾਨੂੰ ਤੁਹਾਡਾ ਮੁਬਾਰਕ ਹੈ, ਤੁਸੀਂ ਆਪਣੇ ਧਰਮ ਦੇ ਵਿੱਚ ਰਹੋ, ਜੀ ਸਦਕੇ ਜੋ ਮਰਜ਼ੀ ਕਰੋ, ਭਾਵੇਂ ਹਵਨ ਕਰੋ, ਮੂਰਤੀ ਪੂਜਾ ਕਰੋ, ਜੋ ਮਰਜ਼ੀ ਕਰੋ। ਪਰ ਮੈਂ ਖਾਸ ਕਰਕੇ ਅਪੀਲ ਇਹ ਕਰਦਾ, ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਕਿੰਨੇ ਦਲ ਪੰਥ ਆ, ਉਹ ਦਲ ਪੰਥਾਂ ਦੇ ਜਿੰਨੇ ਵੀ ਮੁਖੀ ਆ, ਜਿੰਨੇ ਵੀ ਸੇਵਾਦਾਰ ਆ, ਉਹਨਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਨਿਹੰਗ ਸਿੰਘ ਹਰਜੀਤ ਸਿੰਘ ਨਾਮ ਦਾ ਨਿਹੰਗ ਸਿੰਘ ਹੈ ਨਾ, ਇਹਦੇ ਉੱਪਰ ਸਖਤ ਤੋਂ ਸਖਤ ਤੁਸੀਂ ਕਾਰਵਾਈ ਕਰਵਾਓ। ਜੇਕਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਤੇ ਤੁਹਾਨੂੰ ਇਸ ਹਰਜੀਤ ਸਿੰਘ ਪਖੰਡੀ ਨਿਹੰਗ ਦੇ ਉੱਪਰ, ਇਹ ਜਿਹੜਾ ਸਿੱਖੀ ਧਰਮ ਦਾ ਬਾਣਾ ਪਾ ਕੇ ਇੱਕ ਢਾਹ ਲਾ ਰਿਹਾ, ਇਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਵਾਉਣੀ ਚਾਹੀਦੀ ਆ। ਬਕਾਇਦਾ ਸ਼੍ਰੀ akal takhat sahib ਦੇ ਜਥੇਦਾਰ ਸਾਹਿਬ ਨੂੰ ਇੱਕ ਬਿਆਨ ਦੇਣਾ ਚਾਹੀਦਾ ਵੀ ਇਹ ਬਾਣਾ ਜਾਂ ਤੇ ਲਾਹ ਦੇਵੇ, ਬਾਣਾ ਲਾਹ ਦੇਵੇ, ਕਿਉਂਕਿ ਬਾਣਾ ਹੈ ਗੁਰੂ ਦਾ। ਉੱਥੇ ਜਿਹੜਾ ਸਿਰ ਨੀਵਾਂ ਹੁੰਦਾ ਉਹ ਗੁਰੂ ਦਾ ਸਿਰ ਨੀਵਾਂ ਹੁੰਦਾ, ਜਦੋਂ ਇੱਕ ਦਮਾਲਾ ਲੈ ਕੇ ਉੱਥੇ ਮੂਰਤੀ ਪੂਜਾ ਕਰਦੇ ਆ, ਹੋਮ ਕਰਦੇ ਆ, ਜੱਗ ਕਰਦੇ ਆ। ਸੋ ਇਹ ਜਿਹੜੀ bjp ਦਾ ਬੰਦਾ, ਇਹ rss ਦਾ ਬੰਦਾ ਵਾ, ਇਹਦੀ ਨੱਕ 'ਚ ਨਕੇਲ ਪਾਉਣੀ ਚਾਹੀਦੀ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਖਤ ਤੋਂ ਸਖਤ ਐਕਸ਼ਨ ਲੈਣ, ਕਿਉਂਕਿ ਜਦੋਂ ਨਿਹੰਗ ਸਿੰਘ ਬਾਣੇ ਦੇ ਵਿੱਚ ਇਹ ਕੰਮ ਕਰਦਾ, ਉੱਥੇ ਬਦਨਾਮੀ ਸਾਰੀਆਂ ਜਥੇਬੰਦੀਆਂ ਦੀ ਹੁੰਦੀ ਹੈ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੀ ਬਦਨਾਮੀ ਹੁੰਦੀ ਹੈ। ਸੋ ਇਹ ਮੇਰੀਆਂ ਬੇਨਤੀਆਂ ਸੀ। ਇਹ ਦੋ ਮੁੱਦੇ ਵੱਡੇ ਪੱਧਰ ਤੇ ਭਖ ਰਹੇ ਆ, ਦੋਵਾਂ ਲਈ ਗੌਰ ਕਰਨ ਦੀ ਲੋੜ ਆ, ਚਿੰਤਨ ਕਰਨ ਦੀ ਲੋੜ ਆ ਵੀ ਇਹ ਮੁੱਦੇ ਆਏ ਕਿੱਥੋਂ, ਕਾਹਦਾ ਕਾਰਨ ਕਰਕੇ ਆਏ ਆ, ਕਿਉਂ ਇੰਨੇ ਵੱਡੇ ਪੱਧਰ ਤੇ ਭਖ ਰਹੇ ਆ, ਇਹਦਾ ਚਿੰਤਨ ਕਰਨ ਦੀ ਲੋੜ ਆ, ਵਿਚਾਰ ਕਰਨ ਦੀ ਲੋੜ ਆ। ਤੇ ਇਹ ਨਿਹੰਗ ਹਰਜੀਤ ਸਿੰਘ ਜਿਹੜਾ bjp ਦਾ rss ਦਾ ਦਲਾਲ ਆ, ਇਹਨੂੰ ਇਹ ਨਹੀਂ ਪਤਾ ਵੀ ਮੈਂ ਸ਼ਬਦ ਦਾ ਜਾਪ ਕਰਨਾ, ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਣਾ ਜਾਂ ਗੁਰੂ ਸਾਹਿਬ ਅੱਗੇ ਸਿਰ ਝੁਕਾਉਣਾ। ਬਸ ਇਹਨੂੰ ਇਹ ਪਤਾ ਵੀ ਮੈਂ ਮੂਰਤੀ ਪੂਜਾ ਕਿੱਦਾਂ ਕਰਨੀ, ਇਹਨੂੰ ਇਹ ਪਤਾ ਵੀ ਮੰਦਰਾਂ ਦੇ ਵਿੱਚ ਟਾਲ ਕਿੱਦਾਂ ਖੜਕਾਉਣੇ ਆ। ਭਾਈ ਜੀ ਸਦਕੇ, ਜਿਨ੍ਹਾਂ ਦਾ ਧਰਮ ਉਹਨਾਂ ਨੂੰ ਮੁਬਾਰਕ ਹੈ, ਉਹ ਟੱਲ ਖੜਕਾਉਣ, ਮੂਰਤੀ ਪੂਜਾ ਕਰਨ, ਜੋ ਮਰਜ਼ੀ ਕਰਨ, ਪਰ ਨਿਹੰਗ ਸਿੰਘ ਬਾਣੇ ਦੇ ਵਿੱਚ ਜਦੋਂ ਬੰਦਾ ਜਾ ਕੇ ਉੱਥੇ ਮੂਰਤੀ ਪੂਜਾ ਕਰਦਾ, ਉੱਥੇ ਪੂਰੇ ਪੰਥ ਦੀ ਬਦਨਾਮੀ ਹੁੰਦੀ ਹੈ। ਇਸ ਦਲਾਲ, ਇਸ ਮਹਾਮੂਰਖ ਬੰਦੇ ਉੱਪਰ ਸਖਤ ਐਕਸ਼ਨ ਲੈਣਾ ਚਾਹੀਦਾ ਜਥੇਬੰਦੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, archana makwana ਨਾਮ ਦੀ ਲੜਕੀ ਵੱਲੋਂ ਦੋਸਤੋ ਜੋ ਇਹ ਦਰਬਾਰ ਸਾਹਿਬ ਵਿਖੇ ਘਟੀਆ ਕਰਤੂਤ ਕੀਤੀ ਗਈ ਹੈ ਤੇ ਨਾਲ ਹੀ ਦੋਸਤੋ ਜੋ ਸਿੱਖ ਭੈਣ ਨੂੰ ਪੇਪਰ ਦੇਣ ਤੋਂ ਪਹਿਲਾਂ ਉਸਦੇ ਕਕਾਰ ਲਾਹੁਣ ਦੇ ਲਈ ਕਿਹਾ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।